ਦੀ ਸਲਵਾਰ ਆ ਗਈ, ਉਹ ਕੀ ਹੈ ਬਈ? ਇੱਕ ਉਹਦੇ ਨਾਲ ਬਾਹਰੇ ਨਾਲ ਦਾ ਕਮੀਜ਼ ਹੋਊਗਾ, ਉਹਦੇ ਨਾਲ ਦਾ ਦੇਖ ਕੇ ਲਿਆ। ਥੋੜੀ ਆ ਥੋੜੀ ਲਾ ਲਿਆ ਥੱਲੇ, ਕੋਈ ਨਹੀਂ ਬਾਹਰ ਥੋੜੀ ਉੱਚੀ ਲੋਟ ਆਊਗਾ ਕਮੀਜ਼, ਕਮੀਜ਼ ਲੋਟ ਬੜਾ ਹੈ। ਸੈਂਟਰ ਲੋਟ ਬਾਈ ਜੀ ਹੈ ਇਸ ਨੂੰ ਆਏ ਆਊ ਕਮੀਜ਼।
ਗੋਨਿਆਣਾ ਮੰਡੀ ਤੋਂ ਆਪਾਂ ਅੱਜ ਬਹੁਤ ਹੀ ਪਿਆਰੇ ਪਿਆਰੇ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ, ਜੋ ਕਿ ਆਪਣੇ ਦੇਖੋ ਜਾਰਜਟ ਤੇ ਰੈਡੀ ਹੋਏ ਆ। ਤੇ ਲਓ ਜੀ, ਇਸ ਤਰ੍ਹਾਂ ਦਾ ਆਪਾਂ ਜਿਹੜਾ ਇਹਨਾਂ ਤੇ ਕੰਮ ਕਰਵਾਇਆ। ਤੇ ਲਓ ਜੀ, ਹੈਂਡ ਦੀ ਟੱਚ ਦੇ ਕੇ ਨਾਲ ਹੀ ਥੋੜ੍ਹਾ ਜਿਹਾ ਨੀਡਲ ਵਰਕ ਦਾ ਕੰਮ ਹੈ ਤੇ ਇਸ ਤਰ੍ਹਾਂ ਜਿਹੜਾ ਆਪਾਂ ਥੋੜ੍ਹਾ ਜਿਹਾ ਇਹਨੂੰ ਮਸ਼ੀਨ ਵਰਕ ਦਾ ਕੰਮ ਦੇ ਕੇ ਤਿਆਰ ਕਰਵਾਇਆ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਦਾ ਸੂਟ ਹੈ ਤੇ ਆਪਣੇ ਕੋਲੇ ਜਿਹੜਾ ਇਹ ਇੱਕ ਕਲਰ 'ਚ ਸੂਟ ਬਣ ਕੇ ਆਇਆ। ਤੇ ਲਓ ਜੀ, ਇੱਕ ਆਪਣੇ ਕੋਲੇ ਥੋੜ੍ਹਾ ਜਿਹਾ ਰਸਟ ਸ਼ੇਡ ਦੇ ਵਿੱਚ ਸੂਟ ਆ ਜਿਹੜਾ ਬਣ ਬਣ ਕੇ ਆਇਆ। ਤੇ ਲਓ ਜੀ, ਉਹ ਵੀ ਆਪਾਂ ਕਰਾਉਣੇ ਆ ਚੈੱਕ। ਤੇ ਇਹਨਾਂ ਸੂਟਾਂ ਨੂੰ ਜੇ ਤੁਸੀਂ ਆਪਣੇ ਲਈ ਵੇਅਰ ਕਰਨਾ ਤਾਂ ਆਪਾਂ ਨੂੰ ਜਿਹੜਾ ਤੁਸੀਂ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਦੂਸਰਾ ਸੂਟ ਆਪਣਾ ਇਹ ਵਾਲਾ ਆਪਣੇ ਕੋਲੇ ਤਿਆਰ ਹੋ ਕੇ ਆਇਆ। ਲਓ ਜੀ, ਚੈੱਕ ਕਰੋ। ਇਹ ਜਿਹੜੇ ਆਪਾਂ ਸਾਰੇ ਸੂਟ ਨੇ ਜਾਰਜਟ ਦੇ ਉੱਪਰ ਰੈਡੀ ਕਰਵਾਏ, ਬਹੁਤ ਸੋਹਣੀ ਕੁਆਲਿਟੀ ਦੀ ਜਾਰਜਟ ਜਿਹੜੀ ਆਪਾਂ ਇੱਥੇ ਲਗਾਈ ਹੈ। ਤੇ ਲਓ ਜੀ, ਚੈੱਕ ਕਰੋ ਇਹਦਾ ਵਰਕ।
ਤੇ ਲਓ ਜੀ, ਕੰਮ ਹੈ ਜਿਹੜਾ ਆਪਣਾ ਬਹੁਤ ਜ਼ਿਆਦਾ ਕਲੀਨ ਹੋਊਗਾ। ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਜਿਹੜੇ ਤੁਸੀਂ ਆਪਣੇ ਤੋਂ ਬਾਏ ਕਰ ਸਕਦੇ ਹੋ, ਆਪਣੀ ਸ਼ਾਪ ਤੇ ਆ ਕੇ ਜਿਹੜਾ ਵਿਜ਼ਿਟ ਵੀ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਆਰਡਰ ਕਰਕੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਅੱਗੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਮਸ਼ੀਨ ਵਰਕ ਦਾ ਬਹੁਤ ਹੀ ਪਿਆਰਾ ਜਿਹਾ ਸੂਟ। ਤੇ ਲਓ ਜੀ, ਇਸ ਤਰ੍ਹਾਂ ਦਾ ਕੋਈ ਵੀ ਤੁਸੀਂ ਜਿਵੇਂ ਹੈਂਡ ਵਰਕ ਹੋਇਆ, ਮਸ਼ੀਨ ਵਰਕ ਹੋਇਆ ਹਨਾ, ਤੇ ਬਾਕੀ ਸਿਲਾਈ ਦਾ, ਸਟਿਚਿੰਗ ਦਾ ਕੰਮ ਆਪਣੇ ਕੋਲੇ ਬਹੁਤ ਸੋਹਣਾ। ਤੁਸੀਂ ਘਰ ਬੈਠੇ ਆਪਣੇ ਸੂਟ ਜਿਹੜੇ ਇਸ ਤਰ੍ਹਾਂ ਦੇ ਰੈਡੀ ਕਰਵਾ ਕੇ ਆਪਣੇ ਤੋਂ ਸਟਿਚਿੰਗ ਕਰਵਾ ਕੇ ਜਿਹੜੇ ਉਹ ਵੀ ਆਪਣੇ ਤੋਂ ਮੰਗਵਾ ਸਕਦੇ ਹੋ। ਤੇ ਲਓ ਜੀ, ਜਿਹੜਾ ਹਾਂ ਆਪਣੇ ਸਟੱਫ ਦੀ ਕੁਆਲਿਟੀ ਹੋਊਗੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਕੁਆਲਿਟੀ ਆਪਾਂ ਹਰ ਇੱਕ ਸਟੱਫ ਦੀ ਇੱਥੇ ਲਗਾਉਣੇ ਆ। ਤੇ ਲਓ ਜੀ, ਬਹੁਤ ਹੀ ਪਿਆਰਾ ਮਸ਼ੀਨ ਵਰਕ ਦਾ ਇਹ ਵਾਲਾ ਸੂਟ। ਤੇ ਲਓ ਜੀ, ਦੋ ਪੈਨਲ ਆਪਾਂ ਇਸ ਤਰ੍ਹਾਂ ਇਹਨੂੰ ਦਿੱਤੇ ਆ ਤੇ ਬਾਕੀ ਇਸ ਤਰ੍ਹਾਂ ਆਪਾਂ ਦੋ ਫਲਾਵਰ ਇਹਦੇ ਦਾ ਪਾ ਕੇ ਤੇ ਬਾਕੀ ਇਹਦਾ ਇਸ ਤਰ੍ਹਾਂ ਜਿਹੜਾ ਇਹਦਾ ਆਪਾਂ ਗਲਾ ਬਣਾਇਆ। ਠੀਕ ਹੈ ਜੀ। ਤੇ ਲਓ ਜੀ, ਇਹ ਸੂਟ ਵੀ ਤੁਸੀਂ ਜਿਹੜਾ ਆਪਣੇ ਜੀ ਚੈੱਕ ਕਰੋ, ਆਪਣਾ ਇਹ ਵਾਲਾ ਸੂਟ ਬਹੁਤ ਹੀ ਪਿਆਰੇ ਜਿਹੇ ਕਲਰ ਤੇ ਜਿਹੜਾ ਆਪਾਂ ਤਿਆਰ ਕੀਤਾ। ਤੁਸੀਂ ਆਪਣੇ ਮਨਪਸੰਦ ਕਲਰ ਤੇ ਆਪਣੇ ਤੋਂ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਬਹੁਤ ਹੀ ਇੱਕ ਹੋਰ ਪਿਆਰਾ ਜਿਹਾ ਕਲਰ ਜੋ ਕਿ ਵਰਕ ਹੋ ਕੇ ਆਇਆ। ਲਓ ਜੀ, ਚੈੱਕ ਕਰੋ ਸੂਟ ਦੀ ਕੁਆਲਿਟੀ ਤੇ ਚੈੱਕ ਕਰੋ ਆਪਣੇ ਸੂਟ ਦਾ ਵਰਕ, ਬਹੁਤ ਹੀ ਪਿਆਰਾ ਜਿਹਾ। ਦੇਖੋ, ਆਪਾਂ ਦੋ ਪੈਨਲ ਦੇ ਕੇ ਇਹਨੂੰ ਇਸ ਤਰ੍ਹਾਂ ਚਾਕ ਤੇ ਵੇਲ ਪਾ ਕੇ ਇਹਨੂੰ ਆਪਾਂ ਤਿਆਰ ਕੀਤਾ। ਤੇ ਬਾਕੀ ਜੇ ਤੁਸੀਂ ਗੱਲ ਕਰੋਗੇ ਸਟੱਫ ਦੀ, ਇਹਦੇ ਨੀਚੇ ਵੀ ਆਪਾਂ ਬਹੁਤ ਸੋਹਣਾ ਸਟੱਫ ਲਗਾਇਆ। ਲਓ ਜੀ, ਤੇ ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਜਿਹੜਾ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਇੱਥੇ ਆਪਣੇ ਕੋਲੇ ਹਰ ਤਰ੍ਹਾਂ ਦਾ ਸਟੱਫ ਹੁੰਦਾ, ਤੁਸੀਂ ਆਪਾਂ ਨੂੰ ਕਲਰ ਭੇਜ ਸਕਦੇ ਹੋ, ਡਿਜ਼ਾਈਨ ਭੇਜ ਸਕਦੇ ਹੋ, ਸੂਟ ਆਪਾਂ ਤੁਹਾਡਾ ਮਨਪਸੰਦ ਜਿਹੜਾ ਕਿਸੇ ਵੀ ਤਰ੍ਹਾਂ ਜਿਹੜਾ ਤਿਆਰ ਕਰ ਸਕਦੇ ਹਾਂ। ਤੇ ਲਓ ਜੀ, ਇਹਨਾਂ ਨਾਲ ਆਪਾਂ ਦੁਪੱਟੇ ਜਿਹੜਾ ਕੋਈ ਡਾਈ ਨਹੀਂ ਕੀਤਾ, ਦੁਪੱਟਾ ਸਾਨੂੰ ਤੁਸੀਂ ਜਿਸ ਤਰ੍ਹਾਂ ਦਾ ਕਹੋਗੇ ਉਸ ਤਰ੍ਹਾਂ ਦਾ ਆਪਾਂ ਤੁਹਾਨੂੰ ਰੈਡੀ ਕਰ ਦਾਂਗੇ। ਠੀਕ ਹੈ ਜੀ। ਤੇ ਲਓ ਜੀ, ਅੱਗੇ ਆਪਾਂ ਤੁਹਾਨੂੰ ਬਹੁਤ ਹੀ ਪਿਆਰੇ ਟਾਈ ਐਂਡ ਡਾਈ ਦੇ ਸੂਟ ਜੋ ਕਿ ਆਪਣੇ ਕੋਲੇ ਨਿਊ ਜਿਹੇ ਬਣ ਕੇ ਆਏ ਨੇ ਬਰਬਰੀ ਦੇ ਉੱਪਰ। ਤੇ ਲਓ ਜੀ, ਚੈੱਕ ਕਰੋ ਕੱਪੜੇ ਦੀ ਕੁਆਲਿਟੀ ਤੇ ਬਾਕੀ ਜਿਹੜਾ ਆਪਾਂ ਇਹਨੂੰ ਟਾਈ ਐਂਡ ਡਾਈ ਦਿੱਤਾ। ਦੇਖੋ, ਬਹੁਤ ਹੀ ਸੋਹਣਾ ਸੂਟ ਜਿਹੜਾ ਆਪਣਾ ਇਹ ਬਣ ਕੇ ਤਿਆਰ ਹੋਣਾ। ਬਹੁਤ ਹੀ ਸਿੰਪਲ ਸੋਵਰ ਇਹਦਾ ਦੇਖੋ ਕਲਰ ਹੈ ਤੇ ਬਹੁਤ ਹੀ ਪਿਆਰਾ ਜਿਹਾ ਜਿਹੜਾ ਇਹਨੂੰ ਆਪਾਂ ਥੋੜਾ ਜਿਹਾ ਦੇਖੋ ਇਸ ਤਰ੍ਹਾਂ ਟੱਚ ਦੇ ਕੇ ਡਾਈ ਕਰਵਾਇਆ। ਤੇ ਲਓ ਜੀ, ਇਹ ਰਹਿ ਗਈ ਇਹਦੀ ਬਾਟਮ ਤੇ ਇਹ ਵਾਲਾ ਹੈਗਾ ਇਹਦਾ ਦੁਪੱਟਾ। ਲਓ ਜੀ, ਬਰਬਰੀ ਟੂ ਬਰਬਰੀ ਹੈ ਤੇ ਜਿਹੜੀ ਬਾਟਮ ਆ ਉਹ ਵੀ ਇਹਦੀ ਬਰਬਰੀ ਦੀ ਹੈ। ਠੀਕ ਹੈ ਜੀ। ਤੇ ਇਹਦੇ 'ਚ ਤੁਸੀਂ ਆਪਣੇ ਤੋਂ ਤੀਹ ਤੋਂ ਪੈਂਤੀ ਕਲਰ ਕਿੱਦਾਂ ਦੇ ਵੀ ਜਿਹੜੇ ਡਾਈ ਕਰਵਾ ਸਕਦੇ ਹੋ। ਆਪਣੇ ਕੋਲੇ ਬਹੁਤ ਸੋਹਣੇ ਡਾਈ ਡਾਈ ਜਿਹੜੇ ਟਾਈ ਐਂਡ ਡਾਈ ਦੇ ਸੂਟ ਹੈਗੇ। ਤੁਸੀਂ ਆਪਣੇ ਨਾਲ ਆਪਣੇ ਨੰਬਰ ਤੇ ਕਨੈਕਟ ਕਰਕੇ ਕਿਸੇ ਵੀ ਸੂਟ ਦਾ ਆਪਣੇ ਤੋਂ ਜਿਹੜਾ ਡਿਜ਼ਾਈਨ ਮੰਗਵਾ ਸਕਦੇ ਹੋ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਇੱਕ ਹੈਂਡ ਵਰਕ ਦਾ ਬਹੁਤ ਹੀ ਪਿਆਰਾ ਜਿਹਾ ਸੂਟ। ਲਓ ਜੀ, ਬਹੁਤ ਹੀ ਸਿੰਪਲ ਸੋਵਰ ਪਿੰਕ ਜਿਹੇ ਸ਼ੇਡ ਦਾ ਸੂਟ ਹੈ ਇਹ।
ਤੇ ਲਓ ਜੀ, ਹਲਕਾ ਜਿਹਾ ਟੱਚ ਇਹਨੂੰ ਆਪਾਂ ਇਸ ਤਰ੍ਹਾਂ ਹੈਂਡ ਦਾ ਦਿੱਤਾ। ਤੇ ਲਓ ਜੀ, ਕੰਮ ਤੁਸੀਂ ਦੇਖ ਸਕਦੇ ਹੋ, ਬਹੁਤ ਕਲੀਨ ਐਂਡ ਸਾਫ਼ ਕੰਮ ਹੁੰਦਾ ਆਪਣਾ। ਲਓ ਜੀ, ਇਹਨੂੰ ਆਪਾਂ ਦੋ ਤਿੰਨ ਅੰਬੀਆਂ ਆਪਾਂ ਨੀਚੇ ਦਿੱਤੀਆਂ ਤੇ ਦੋ ਆਪਾਂ ਉੱਪਰ ਦੇ ਕੇ ਤੇ ਬਾਕੀ ਪੂਰੀ ਫਰੰਟ ਤੇ ਉੱਪਰ ਇਸ ਤਰ੍ਹਾਂ ਦੀ ਬੂਟੀ ਦੇ ਕੇ ਇਹਨੂੰ ਆਪਾਂ ਤਿਆਰ ਕੀਤਾ। ਤੇ ਲਓ ਜੀ, ਇਸ ਤਰ੍ਹਾਂ ਦੇ ਪਿਆਰੇ ਪਿਆਰੇ ਸੂਟ ਤੁਸੀਂ ਆਪਣੇ ਤੋਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਵਰਕ ਕਰਵਾ ਸਕਦੇ ਹੋ, ਜਿਵੇਂ ਕਿ hand work, machine work, needle work ਤੇ ਹਰ ਤਰ੍ਹਾਂ ਦੀ ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈ। ਤੇ ਲਓ ਜੀ, ਅੱਜ ਵਾਲੀ ਵੀਡੀਓ ਜੇ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਜਰੂਰ ਦੱਸਿਓ ਤੇ ਇਸ ਤਰ੍ਹਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਨਾਲ ਹੀ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਰ ਦਿਆ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ ਤੇ ਬਣੇ ਰਹੋ ਆਪਣੇ ਚੈਨਲ ਤੇ। ਅੱਗੇ ਆਪਣੇ ਫਰੈਂਡ ਸਰਕਲ ਵਿੱਚ ਜਰੂਰ ਸ਼ੇਅਰ ਕਰਿਆ ਕਰੋ ਤਾਂ ਜੋ ਹੋਰ ਭੈਣ ਭਾਈ ਵੀ ਆਪਣੇ ਨਾਲ ਜੁੜ ਕੇ ਇਸ ਤਰ੍ਹਾਂ ਦੇ ਸੂਟ ਆਪਣੇ ਸੋਹਣੇ ਸੋਹਣੇ ਆਪਣੇ ਤੋਂ ਬਾਏ ਕਰ ਸਕਣ। ਤੇ ਲਓ ਜੀ, ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ ਹੋਊਗੀ ਤੇ ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਵਿੱਚ ਨਵਾਂ ਜਿਹਾ ਕੋਈ ਸਟੱਫ ਲੈ ਕੇ, ਨਵਾਂ ਜਿਹਾ ਕੋਈ ਵਰਕ ਲੈ ਕੇ। Thank you.